ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ lining ਵਾਲੇ ਕਮੀਜ ਦੇ ਇਹ ਪਲੋਈਆਂ ਕਿਸ ਤਰ੍ਹਾਂ ਪਾ ਸਕਦੇ ਹਾਂ। ਇਹ ਆਪਾਂ lining ਵਾਲਾ ਕਮੀਜ਼ ਲਿਆ ਹੋਇਆ ਹੈ ਅਤੇ ਇਹਦੇ lining ਇਸ ਤਰ੍ਹਾਂ ਲਗਾਈ ਹੋਈ ਹੈ। ਇਹਦੇ ਆਪਾਂ ਸਾਈਡਾਂ ਤੇ ਸਿਲਾਈ ਲਾ ਲਈ ਹੈ ਸਾਰੇ ਇਸ ਤਰ੍ਹਾਂ। ਹੁਣ ਆਪਾਂ ਪਲੇਟਾਂ ਪਾਵਾਂਗੇ ਪਹਿਲਾਂ। ਇਹ ਜਿੱਥੇ ਆਪਾਂ ਪਲੇਟਾਂ ਪਾਉਣੀਆਂ, ਨਿਸ਼ਾਨ ਲੱਗੇ ਹੋਏ ਨੇ ਸਾਰੇ। ਸਭ ਤੋਂ ਪਹਿਲਾਂ ਆਪਾਂ ਪਲੇਟਾਂ ਪਾਉਣ ਵੇਲੇ ਇਸ ਨਿਸ਼ਾਨ ਤੋਂ ਲੈ ਕੇ ਇਸ ਨਿਸ਼ਾਨ ਤੀਕਰ ਇਸੇ ਤਰ੍ਹਾਂ ਸਿੱਧੀ ਸਿਲਾਈ ਲਗਾਉਣੀ ਹੈ। ਇਹ ਸਿੱਧੀ ਸਿਲਾਈ ਲਗਾਉਣ ਨਾਲ ਕੱਪੜਾ ਇੱਧਰ ਉੱਧਰ ਨਹੀਂ ਹੁੰਦਾ। ਹੁਣ ਆਪਾਂ ਦੂਸਰੀ ਪਲੇਟ ਤੇ ਸਿੱਧੀ ਸਿਲਾਈ ਲਗਾਵਾਂਗੇ। ਹੁਣ ਆਪਾਂ ਜਿਹੜੀਆਂ ਟੇਢੀਆਂ ਪਲੇਟਾਂ ਪਾਉਣੀਆਂ, ਉਹਨਾਂ ਦੇ ਵੀ ਇਸੇ ਤਰ੍ਹਾਂ ਆਪਾਂ ਸਿਲਾਈ ਲਗਾਵਾਂਗੇ। ਇੱਥੋਂ ਆਪਾਂ ਇਸ ਤਰ੍ਹਾਂ ਇਸ ਸਿਲਾਈ ਤੇ ਲਾਵਾਂਗੇ। ਇੱਥੋਂ ਆਪਾਂ ਇਹਨੂੰ ਵੀ ਕੱਟ ਦੇਣਾ, ਸਿੱਧੀ ਸਾਈਡ ਤੋਂ ਵੀ ਇਸ ਤਰ੍ਹਾਂ। ਹੁਣ ਆਪਾਂ ਦੂਸਰੀ ਸਾਈਡ ਤੇ ਪਾਵਾਂਗੇ। ਇੱਧਰੋਂ ਆਪਾਂ ਇੱਥੇ ਸਿਲਾਈ ਲਗਾ ਦੇਣੀ ਹੈ।
ਇਹ ਆਪਾਂ ਸਾਰੇ ਪਲੇਟਾਂ ਤੇ ਇਸ ਤਰ੍ਹਾਂ ਸਿੱਧੀਆਂ ਸਲਾਈਆਂ ਇੱਕ ਵਾਰ ਲਾ ਲੈਣੀਆਂ। ਹੁਣ ਆਪਾਂ ਪਲੇਟਾਂ ਪਾਵਾਂਗੇ। ਇਸੇ ਤਰ੍ਹਾਂ ਆਪਾਂ ਜਿਹੜੀ ਸਿਲਾਈ ਪਹਿਲਾਂ ਲਗਾਈ ਸੀ, ਆਪਾਂ ਉਸੇ ਸਿਲਾਈ ਤੋਂ ਇਹਨੂੰ ਇਸ ਤਰ੍ਹਾਂ ਸਿੱਧਾ ਕਰਕੇ ਫੜ ਲੈਣਾ। ਇਸ ਤਰ੍ਹਾਂ ਵਿਚਾਲਿਓਂ ਪਲੋਈ ਆਪਾਂ ਥੋੜ੍ਹੀ ਡੂੰਘੀ ਰੱਖਣੀ ਹੁੰਦੀ ਹੈ ਅਤੇ ਸਾਈਡਾਂ ਤੋਂ ਇਸ ਤਰ੍ਹਾਂ ਤਿਰਛੀ ਕਰਕੇ ਘਟਦੀ ਜਾਂਦੀ ਹੈ। ਹੁਣ ਆਪਾਂ ਦੂਸਰੀ ਪਾਵਾਂਗੇ ਪਲੋਈ। ਹੁਣ ਆਪਾਂ ਟੇਢੀਆਂ ਪਲੋਈਆਂ ਪਾਵਾਂਗੇ। ਉਸੇ ਸਿਲਾਈ ਦੇ ਉੱਪਰੋਂ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਫੜਨਾ ਇਸ ਤਰ੍ਹਾਂ ਅਤੇ ਸਿਲਾਈ ਲਗਾ ਦੇਣੀ ਹੈ। ਹੁਣ ਆਪਾਂ ਇੱਧਰੋਂ ਇਹ ਪਲੇਟ ਪਾਉਣੀ ਹੈ। ਇਹ ਆਪਣੀ ਲਾਸਟ ਵਾਲੀ ਪਲੋਈ ਹੈ। ਇਹ ਆਪਾਂ ਸਾਰੀਆਂ ਪਲੋਈਆਂ ਦੀ ਸਿਲਾਈ ਕਰ ਲਈ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।